ਚਲੋ ਪਾਓ ਪਾਓ, ਫਟਾਫਟ ਪਾਓ।
ਝੰਡਾ ਚਲਾ ਲਈ ਪਹਿਲਾਂ।
ਵਾਰੀ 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 ਹਾਂਜੀ।
ਗਾਰਡ ਰਾਸ਼ਟਰ ਸਲੂਟ ਕਰੇਗਾ ਸਲਾਮੀ।
भारत भाग विधाता, पंजाब सिंध गुजरात मराठा, द्राविड़ उत्कल बंगा, विंध्य हिमाचल यमुना गंगा, उछल जलधि तरंगा, तव शुभ नामे जागे जय गाथा, गण मंगलदायक भारत भाग विधाता। जया हे जया हे जया हे जया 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 हे।
ਗਾਰਡ ਕੰਧੇ ਛੱਤ, ਗਾਰਡ ਬਾਜੂ ਛੱਤ, ਗਾਰਡ ਸਾਵਧਾਨ, ਵਿਸ਼ਰਾਮ, ਗਾਰਡ ਵਿਸਰਜਨ।
ਚਲੋ।
ਆਓ ਪ੍ਰਧਾਨ ਜੀ, ਇੱਕ ਮਿੰਟ ਲਈ। Thank you very much.
ਆ ਦਿਓ ਜੀ ਇੱਥੇ ਪ੍ਰੈਸ।
ਬੜਾ ਸਾਹਮਣੇ। ਇੱਧਰ ਦੇਖ।
ਉਧਰ ਦੇ ਬੇਟਾ। ਮੈਡਮ ਨੂੰ ਫਿਰ ਪਹੁੰਚਾ ਦੇ।
ਮੈਨੂੰ ਤਾਂ ਸਵੇਰੇ ਲੱਗਿਆ ਜੀ।
ਬੁਲਾਓ ਫਿਰ, ਇੱਧਰ ਆ ਜਾਓ, ਇੱਧਰ ਆਓ ਫਿਰ। ਅੱਜ ਸਾਰਾ ਦੇਸ਼ ਪਚੱਤਰਵਾਂ ਗਣਤੰਤਰ ਦਿਵਸ ਜਿਹੜੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਨਗਰ ਕੌਂਸਲ ਪਾਤੜਾਂ ਵਿਖੇ ਸਾਡੇ ਸਮੂਹ ਕਰਮਚਾਰੀ, ਸਮੂਹ ਐਮਸੀ ਸਾਹਿਬਾਨ, ਸਾਬਕਾ ਐਮਸੀ ਸਾਹਿਬਾਨ, ਸ਼ਹਿਰ ਨਿਵਾਸੀ, ਪੱਤਰਕਾਰ ਵੀਰ ਸਾਰੇ ਇਕੱਠੇ ਹੋ ਕੇ ਨੇ ਅਸੀਂ ਇਹ ਜਿਹੜਾ ਪਚੱਤਰਵਾਂ ਗਣਤੰਤਰ ਦਿਵਸ ਜਿਹੜਾ ਹੈਗਾ ਨਗਰ ਕੌਂਸਲ ਪਾਤੜਾਂ ਵਿਖੇ ਬਹੁਤ ਹੀ ਧੂਮਧਾਮ ਮਨਾਇਆ ਗਿਆ। ਝੰਡੇ ਚੜਾਉਣ ਦੀ ਰਸਮ ਅਦਾ ਕੀਤੀ ਗਈ। ਉਸ ਉਪਰੰਤ ਜਿਹੜੇ ਬੱਚਿਆਂ ਨੇ ਆਪਣੇ ਜਿਹੜੇ ਗਿਫਟ ਦੇ ਕੇ ਨੇ ਸਨਮਾਨ ਕੀਤਾ ਗਿਆ ਵਾ। ਉਹ ਜਿਹੜੇ ਸਾਡੇ ਸਕੂਲ ਜਿਹੜਾ ਹੈਗਾ ਸਰਕਾਰੀ ਸਕੂਲ ਵੱਲੋਂ ਜਿਹੜੇ ਬੱਚੇ ਹਰ ਸਾਲ ਆਉਂਦੇ ਨੇ, ਉਹ ਜਿਹੜਾ ਆਪਣਾ ਜਨਗਣ ਮਨ ਜਿਹੜਾ ਹੈਗਾ ਉਹ ਗਾ ਕੇ ਨੇ।
ਮੈਸੇਜ ਕੀ ਹੈਗਾ?
ਮੈਸੇਜ ਹੈ ਦੇਸ਼ ਦੇ ਅੰਦਰ, ਮੈਂ ਚਾਹੁੰਦਾ ਵੀ ਜਿਵੇਂ ਸਾਰਾ ਦੇਸ਼ ਆ ਧੂਮਧਾਮ ਮਨਾ ਰਿਹਾ ਵਾ, ਦੇਸ਼ ਦੇ ਅਮਨ ਸ਼ਾਂਤੀ ਹੋਵੇ, ਖੁਸ਼ਹਾਲੀ ਹੋਵੇ, ਦੇਸ਼ ਤਰੱਕੀ ਕਰੇ। ਉਹ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਉਹਨਾਂ ਜਿਹੜਾ ਗਰੀਬੀ ਦੂਰ ਹੋਵੇ, ਹਰੇਕ ਕੋਲ ਜਿਹੜਾ ਰਹਿਣ ਵਾਸਤੇ ਮਕਾਨ ਹੋਵੇ, ਪੀਣ ਵਾਸਤੇ ਪਾਣੀ ਹੋਵੇ ਔਰ ਹਰੇਕ ਸਿੱਖਿਆ ਹੋਵੇ, ਸਿਹਤ ਹੋਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਦੇਸ਼ ਦੇ ਅੰਦਰ ਹੋਣੀ ਚਾਹੀਦੀਆਂ ਨੇ ਤਾਂ ਕਿ ਦੇਸ਼ ਦੇਸ਼ ਖੁਸ਼ਹਾਲ ਰਹੇ। ਧੰਨਵਾਦ।